Waheguru ji ਕਾ ਖਾਲਸਾ, Waheguru ਜੀ ਕੀ ਫਤਿਹ। ਪੰਜਾਬ ਵਿੱਚ ਜੋ ਬਹੁਤ ਵਧੇਰੇ ਹੜ੍ਹਾਂ ਦੇ ਪਾਣੀ ਕਾਰਨ ਹਜ਼ਾਰਾਂ ਲੋਕਾਂ ਦਾ ਨੁਕਸਾਨ ਹੋਇਆ ਹੈ, ਭਾਵੇਂ ਦੁਨੀਆ ਦੇ ਕਿਸੇ ਕੋਨੇ ਵਿੱਚ ਸਿੱਖ ਬੈਠਾ ਏ, ਸਾਰਿਆਂ ਦੀਆਂ ਭਾਵਨਾਵਾਂ, ਹਮਦਰਦੀ ਉਹਨਾਂ ਦੇ ਨਾਲ ਏ। ਆਓ ਆਪਾਂ ਸਾਰੇ ਜਿੱਥੇ ਵੀ ਬੈਠੇ ਹਾਂ, ਇੱਕ ਪਾਸੇ ਪਰਮਾਤਮਾ ਕੋਲ ਅਰਦਾਸਾਂ ਕਰੀਏ, ਮਹਾਰਾਜ ਉਹਨਾਂ ਨੂੰ ਇਸ ਮੁਸ਼ਕਲ ਦੇ ਸਮੇਂ ਚੜ੍ਹਦੀਆਂ ਕਲਾ ਵਿੱਚ ਰੱਖਣ, ਤੇ ਦੂਸਰਾ ਆਪਣੀਆਂ ਕਮਾਈਆਂ ਵਿੱਚੋਂ ਦਸਵੰਧ ਦੀ ਮਾਇਆ ਕੱਢ ਕੇ ਹਰ ਪ੍ਰਕਾਰ ਨਾਲ ਉਹਨਾਂ ਦੀ ਸਹਾਇਤਾ ਕਰੀਏ। ਸਾਡੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਘਰ ਦੇ ਤੇ ਅਸੂਲ ਹੀ ਤਿੰਨ ਨੇ: ਨਿਮਰਤਾ, ਮੁਹੱਬਤ ਤੇ ਹਮਦਰਦੀ ਕਰਨੀ। ਹਮਦਰਦੀ ਤੋਂ ਸ਼ੁਰੂ ਕੀਤਾ ਏ। ਆਪਾਂ ਵੇਖਦੇ ਹਾਂ ਜਦੋਂ ਵੀ ਇਤਿਹਾਸ ਵਿੱਚ ਮਹਾਰਾਜ ਦੇ ਵਕਤ ਵੀ ਇਸ ਤਰ੍ਹਾਂ ਦੀਆਂ ਮੁਸੀਬਤਾਂ, ਲੋਕਾਂ ਤੇ ਮੁਸ਼ਕਲਾਂ ਆਈਆਂ, ਕਾਲ ਪਿਆ, ਜਿੰਨੀ ਦਸਵੰਧ ਦੀ ਮਾਇਆ ਸੀ ਉਹ ਮਹਾਰਾਜ ਨੇ ਸਾਰੀ ਉਹਨਾਂ ਲੋਕਾਂ ਤੇ ਲਾਈ ਤੇ ਖੁਸ਼ੀਆਂ ਦਿੱਤੀਆਂ। ਕਸ਼ਮੀਰ ਚੋਂ ਭਾਈ ਗੜੀਆ ਜੀ ਨੂੰ ਘੱਲਿਆ ਸੀ, ਜਾਓ ਤੁਸੀਂ ਦਸਵੰਧ ਦੀ ਮਾਇਆ ਇਕੱਠੀ ਹੋਈ ਏ ਤੇ ਉਹ ਵੀ ਲੈ ਕੇ ਆਓ ਤੇ ਸੰਗਤਾਂ ਨੂੰ ਨਾਮ ਜਪਾਓ। ਜਦੋਂ ਗਏ ਤੇ ਕੁਛ ਲੋਕਾਂ ਨੇ ਉਹ ਮਾਇਆ ਦਿੱਤੀ, ਬਾਕੀ ਵਿਚਾਰੇ ਸਾਰੇ ਕਹਿਣ ਲੱਗੇ ਅਸੀਂ ਤੇ ਬਹੁਤ ਕਾਲ ਪੈਣ ਕਰਕੇ ਰੋਟੀ ਵੀ ਨਹੀਂ ਪੱਕ ਰਹੀ। ਭਾਈ ਗੜੀਆ ਜੀ ਕਹਿੰਦੇ ਠੀਕ ਹੈ, ਸਾਰੀ ਮਾਇਆ ਜਿੰਨੀ ਆਈ ਸੀ ਉੱਥੇ ਢੇਰ ਲਾ ਕੇ ਅਨਾਉਂਸਮੈਂਟ ਕਰਵਾਈ ਪਈ ਸਾਰੇ ਆਓ, ਜਿੰਨੀ ਜਿੰਨੀ ਕਿਸੇ ਨੂੰ ਚਾਹੀਦੀ ਏ ਇੱਥੋਂ ਲੈ ਕੇ ਜਾਓ। ਪਹਿਲਾ ਝੱਕਣ ਉਹਨਾਂ ਨੇ ਸਮਝਾਇਆ ਪਰਮਾਤਮਾ ਦੀ ਮਾਇਆ, ਪਰਮਾਤਮਾ ਦੇ ਬੱਚੇ, ਸਾਰੀ ਮਾਇਆ ਉਹਨਾਂ ਨੂੰ ਦੇ ਕੇ ਲੰਗਰ ਵੀ ਲਾਏ, ਘਰੋਂ ਘਰੀ ਜੋ ਚਾਹੀਦਾ ਸੀ ਦਿੱਤਾ, ਸਵਾ ਰੁਪਈਆ ਲੈ ਕੇ ਆਏ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਬੜੀਆਂ ਖੁਸ਼ੀਆਂ ਪ੍ਰਗਟ ਕੀਤੀਆਂ ਸੀ। ਆਓ ਆਪਾਂ ਨੂੰ ਵੀ ਹੁਣ ਜੋ ਨਿਰੰਕਾਰ ਦੀ ਖੇਡ ਵਰਤੀ ਹੈ ਉਹਨੂੰ ਖਿੜੇ ਮੱਥੇ ਪ੍ਰਵਾਨ ਕਰਕੇ ਆਪਾਂ ਵੀ ਭਾਵੇਂ ਹੁਣ ਅਸੀਂ ਨਿਊਜ਼ੀਲੈਂਡ ਹਾਂ, ਕੈਨੇਡਾ, ਅਮਰੀਕਾ, ਯੂਰਪ, ਕਿੱਥੇ ਵੀ ਆਪਾਂ ਬੈਠੇ ਹਾਂ, ਕਿਸੇ ਮੁਲਕ ਵਿੱਚ ਵੀ ਰਲ ਮਿਲ ਕੇ ਆਪਾਂ ਸਾਰੇ ਉਹਨਾਂ ਦੀ ਜੋ ਵੀ ਮਦਦ ਕਰ ਸਕਦੇ ਹਾਂ ਉਹ ਕਰੀਏ। ਮਦਦ ਉਹਨਾਂ ਦੀ ਨਹੀਂ ਹੁੰਦੀ, ਐਕਚੁਅਲੀ ਸਾਡੀ ਹੀ ਆਪਣੇ ਆਪ ਦੀ ਮਦਦ ਹੁੰਦੀ ਏ। ਹਮਦਰਦੀ ਕਰਨ ਨਾਲ ਪਰਮਾਤਮਾ ਦੀਆਂ ਖੁਸ਼ੀਆਂ ਬਹੁਤ ਮਿਲਦੀਆਂ ਜੀ। ਅਰਦਾਸ ਏ, ਜਗਤ ਚਲੰਦਾ ਰੱਖ ਲੈ ਆਪਣੀ ਕਿਰਪਾ ਧਾਰ, ਜਿਤ ਦੁਆਰੈ ਉਬਰੈ ਤਿੱਥੈ ਲੇਹੁ ਉਬਾਰ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।